ਅੱਜ ਦੀ ਜਿਹੜੀ ਇਹ ਪੀਸੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਤਿੰਨ ਵੱਖ-ਵੱਖ ਮਸਲਿਆਂ ਦੇ ਵਿੱਚ ਅ ਕੁੱਲ 9 ਦੋਸ਼ੀਆਂ ਦੀ ਗ੍ਰਿਫਤਾਰੀ ਤੇ 4 ਕਿਲੋ ਦੇ ਕਰੀਬਨ ਹੈਰੋਇਨ ਦੀ ਰਿਕਵਰੀ 10 ਲੱਖ ਰੁਪਏ ਡਰਗਮਰੀ ਪਿਸਟਲ ਦੀ ਰਿਕਵਰੀ ਇਸ ਦੇ ਨਾਲ ਹੀ ਜਿਹੜੀ ਹੈ ਇੱਕ ਗੱਡੀ ਵਰਨਾ ਅਤੇ ਮੋਟਰਸਾਈਕਲ ਦੀ ਜਿਹੜੀ ਰਿਕਵਰੀ ਹੋਈ ਹੈ ਉਸ ਦੇ ਸੰਦਰਭ ਚ ਕੀਤੀ ਜਾ ਰਹੀ ਹੈ ਪਹਿਲਾ ਜਿਹੜਾ ਕੇਸ ਹੈ ਉਹ ਪੁਲਿਸ ਸਟੇਸ਼ਨ ਕਰਿੰਡੇ ਦਾ ਹੈ ਜਿੱਥੇ ਇੱਕ ਇਨਫੋਰਮੇਸ਼ਨ ਦੇ ਬੇਸ ਤੇ ਸੀਕ੍ਰੀਟ ਇਨਫੋਰਮੇਸ਼ਨ ਦੇ ਬੇਸ ਤੇ ਜਿਹੜਾ ਹੈ ਤਿੰਨ ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ ਜਿਦੇ ਵਿੱਚ ਅਮਰਿਤਪਾਲ ਸਿੰਘ ਉਰਫ ਅਮਰਿਤ ਜੋ ਕਿ ਚੋਲਾ ਸਾਹਿਬ ਜ਼ਿਲ੍ਹਾ ਤਰਨਤਾਰਨ ਦੇ ਹਸ਼ੀ ਹੈ ਉਸ ਦੇ ਨਾਲ ਇਸ ਦਾ ਇੱਕ ਸਾਥੀ ਅਬੰਦੀਪ ਸਿੰਘ ਉਰਫ ਮੰਡੀ ਜਿਹੜਾ ਮਕਬਰੇ ਵਾਲੀ ਗਲੀ ਪੱਟੀ ਜ਼ਿਲ੍ਹਾ ਤਰਨਤਾਰਨ ਦੇ ਹਸ਼ੀ ਹੈ ਇਸ ਦੇ ਨਾਲ ਹੀ ਇਸ ਦਾ ਤੀਸਰਾ ਜਿਹੜਾ ਇਹਨਾਂ ਦਾ ਸਾਥੀ ਸੀ ਮਾਦਵ ਸ਼ਰਮਾ ਜੋ ਕਿ ਰਾਜਸਥਾਨ ਦਾ ਰਹਿਾਈਸ਼ੀ ਹੈ ਇਹਨਾਂ ਤਿੰਨਾਂ ਨੂੰ ਵਰਨਾ ਗੱਡੀ ਸੁਮੇਤ 10 ਲੱਖ ਦੀ ਜਿਹੜੀ ਹੈ ਡਰੱਗ ਮਨੀ ਤੇ 500 ਗ੍ਰਾਮ ਹੈਰੋਇਨ ਦੇ ਨਾਰਕ ਜਿਹੜਾ ਹੈ ਫੜਿਆ ਗਿਆ ਸੀ ਉਸ ਤੋਂ ਬਾਅਦ ਜਿਹੜੀ ਹੈ ਇਸ ਕੇਸ ਨੂੰ ਟ੍ਰਿੰਡਾ ਥਾਣੇ ਵਿੱਚ ਰਜਿਸਟਰ ਕੀਤਾ ਗਿਆ ਐਫ ਆਈ ਆਰ ਨੰਬਰ 26 42 2025 ਇਹ ਕਰੰਡਾ ਥਾਣੇ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਹੈ ਤਫਤੀਸ਼ ਸਾਡੀ ਜਦੋਂ ਚਾਲੂ ਹੁੰਦੀ ਹੈ ਉਸ ਦੇ ਵਿੱਚ ਜਿਹੜੀਆਂ ਚੀਜ਼ਾਂ ਸਾਹਮਣੇ ਆਈਆਂ ਬੜੀਆਂ ਸੈਂਸੇਸ਼ਨਲ ਦੇ ਰਿਵੀਲਿੰਗ ਸਨ ਇਹ ਅਮਰਿਤਪਾਲ ਸਿੰਘ ਜਿਹੜਾ ਔਰ ਅਮਰਿਤ ਹੈ ਜੋ ਕਿ ਫੌਜ ਦੇ ਵਿੱਚ ਇਹ ਲੱਗਿਆ ਹੋਇਆ ਹੈ ਤੇ ਉੱਥੇ ਇਸ ਦੀ ਜਿਹੜੀ ਇਸ ਟਾਈਮ ਜਿਹੜੀ ਪੋਸਟਿੰਗ ਹੈ ਓਹ ਨਾਸਿਕ ਨਾਸਿਕ ਤੇ ਛੁੱਟੀ ਤੇ ਆਇਆ ਹੋਇਆ ਸੀ ਤੇ ਜਦੋਂ ਸਮੇਤ ਗੱਡੀ ਅਤੇ ਇਹਨਾਂ ਦੇ ਸਾਥੀਆਂ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਕੋਲੋਂ ਹੈਰਨ ਦੀ ਰਿਕਵਰੀ ਹੋਈ ਰਗਮਨੀ ਇਹਨਾਂ ਤੋਂ ਮਿਲੀ ਤੇ ਜੋ ਇਹਨਾਂ ਦੇ ਫੋਨਸ ਅਸੀਂ ਕਾਬੂ ਕੀਤੇ ਤੇ ਉਹਨਾਂ ਦੀ ਜਿਹੜੀ ਅਸੀਂ ਜਿਹੜੀ ਜਾਂਚ ਕਰਵਾਈ ਉਹਦੇ ਵਿੱਚ ਬੜੇ ਰਿਵਿਲਿੰਗ ਫੈਕਟ ਸਾਹਮਣੇ ਆਏ प्रिलिमिनरी इन्वेस्टिगेशन ਜਿਹੜੀ ਹੈ ਇਹਨਾਂ ਦੇ ਚੌਥੇ ਸਾਥੀ ਜੋ ਕਿ ਰਾਜਵੀਰ ਸਿੰਘ ਹੈ ਉਹਦੇ ਵੱਲ ਉਹਦੀ ਜਿਹੜੀ ਇਨਵੋਲਵਮੈਂਟ ਹੈ ਉਹਦੇ ਵੱਲ ਕਾਫੀ ਇਸ਼ਾਰਾ ਕਰਦੀ ਹੈ ਅਸੀਂ ਆਰਮੀ ਦੇ ਟੱਚ ਵਿੱਚ ਤੇ ਇਸ ਦੇ ਸਬੰਧ ਜਿਹੜਾ ਆਰਮੀ ਨੂੰ ਰਾਜਵੀਰ ਸਿੰਘ ਦੇ ਬਾਰੇ ਪੂਰੀ ਇਨਫੋਰਮੇਸ਼ਨ ਦਿੱਤੀ ਗਈ ਹੈ ਹਰੇਕ ਵਿਅਕਤੀ ਜੋ ਕਿ ਇਸ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਉਸ ਦਾ ਆਪਣਾ ਆਪਣਾ ਰੋਲ ਸੀ ਜਿਵੇਂ ਕਿ ਅਮਰਿਤਪਾਲ ਤੇ ਰਾਜਵੀਰ ਦੋਨੋਂ ਫੌਜ ਚ ਹੋਣ ਕਰਕੇ ਇੱਕ ਦੂਜੇ ਦੇ ਟੱਚ ਵਿੱਚ ਸਨ ਅਮਰਿਤਪਾਲ ਦਾ ਜਿਹੜਾ ਗਵਾਂਡੀ ਹੈ ਮਨਦੀਪ ਸਿੰਘ ਜਿਹਨੂੰ ਕਿ ਅਮ੍ਰਿਤਵਾ ਅਮਰਿਤਪਾਲ ਨੇ ਜਿਹੜਾ ਹੈ ਇਨਫਲੂਐਂਸ ਕਰਕੇ ਆਪਣੇ ਨਾਲ ਆਪਣੇ ਟੋਲੀ 'ਚ ਸ਼ਾਮਲ ਕੀਤਾ ਉਸ ਤੋਂ ਬਾਅਦ ਜਿਹੜਾ ਮਾਦਵ ਸ਼ਰਮਾ ਹੈ ਜੋ ਕਿ ਹਵਾਲੇ ਦੇ ਨਾਮ ਇਸ ਪੂਰੇ ਡਰੱਗ ਨੈੱਟਵਰਕ ਨੂੰ ਜਿਹੜਾ ਹੈ ਪੈਸੇ ਦਾ ਜਿਹੜਾ ਆਦਾਨ-ਪ੍ਰਦਾਨ ਹੈ ਉਹ ਬੰਦਾ ਸੀ ਜੋ ਬਾਹਰ ਹੁੰਦਾ ਸੀ ਉਹਨੂੰ ਉਹ ਨੇਪਰੇ ਚੜਾਉਂਦਾ ਸੀ ਸੋ ਮਾਦਮ ਸ਼ਰਮਾ ਜੋ ਕਿ ਫਾਈਨੈਂਸ਼ੀਅਲ ट्रांजैक्शन ਜਿਹੜਾ ਕਰਦਾ ਸੀ ਅਮਰਿਤਪਾਲ ਅਤੇ ਮਨਦੀਪ ਜੋ ਕਿ ਇਸ ਕਨਸਾਈਨਮੈਂਟ ਨੂੰ ਲੈ ਕੇ ਜਾ ਰਹੇ ਸੀ ਤੇ ਨਾਲ ਹੀ ਵੱਖੋ-ਵੱਖਰੀਆਂ ਜਿਹੜੀਆਂ ਇਹਨਾਂ ਦੇ ਜਿਹੜੇ ਢੇੜੇ ਨੇ ਅਲੱਗ-ਅਲੱਗ ਜਗ੍ਹਾ ਨੂੰ ਲਿਆਉਣ ਦੇ ਇੱਥੋਂ ਲੈ ਕੇ ਜਾਣ ਦੇ ਉਹ ਜਿਹੜੇ ਹੈ ਉਹਨਾਂ ਬਾਰੇ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਭ ਤੋਂ ਜ਼ਿਆਦਾ ਰਿਵੀਲਿੰਗ ਫੈਕਟ ਸੇ ਸਾਹਮਣੇ ਆਇਆ ਨੇ ਕਿ ਅਮਰਿਤਪਾਲ ਸਿੰਘ ਉਰ ਅਮਰਿਤ ਤੇ ਰਾਜਵੀਰ ਸਿੰਘ ਜੋ ਕਿ ਆਰਮੀ ਦੇ ਸਰਵਿੰਗ ਮੁਲਾਜ਼ਮ ਨੇ ਉਹਨਾਂ ਵੱਲੋਂ ਕਿਉਂਕਿ ਪ੍ਰੀਨਿਵਲ ਇਨਵੈਸਟੀਗੇਸ਼ਨ ਚ ਜੀ ਸਾਹਮਣੇ ਆਈ ਹੈ ਕਿ ਇਹਨਾਂ ਦੇ ਫੋਨਸ ਦੇ ਵਿੱਚ ਕੁਝ ਐਦਰ ਐਦਾਂ ਦੀ ਹੈ ਜਿਹੜੀ ਹੈ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ ਕਿਉਂਕਿ ਇਹਨਾਂ ਨੇ ਪਾਕਿਸਤਾਨੀ ਨੰਬਰਾਂ ਤੇ ਸ਼ੇਅਰ ਕੀਤੀ ਹੋਈ ਸੋ ਇਸ ਤਰੀਕੇ ਨਾਲ ਅਫੀਸ਼ੀਅਲ ਸੀਕਰੇਟਸ ਐਕਟ ਵੀ ਜਿਹੜਾ ਹੈ ਉਹ ਵੀ ਅਸੀਂ ਇਨਵੋਕ ਕੀਤਾ ਤੇ ਫਰਦਰ ਜਿਹੜੀ ਹੈ ਕੁਝ ਵਿੱਚ ਉਹ ਜਾਰੀ ਹੈ ਇਹ ਰਾਜਬੂਈ ਦੇ ਮੁਤਲਕ ਜਿਹੜਾ ਹੈ ਆਮੀ ਦੇ ਨਾਲ ਸਾਡਾ ਤਾਲਮਿਲ ਬਣਿਆ ਹੋਇਆ ਤੇ ਜਲਦੀ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ